ਆਹ ਵੇਖ ਲਓ ਭਰਾਓ, ਕੱਲ੍ਹ ਆਪਾਂ ਵੀਡੀਓ ਪਾਈ ਇਸ ਮਸਲੇ ਤੇ। ਆਹ ਇੱਟਾਂ ਲਾਹ ਕੇ ਆਏ ਆ। ਆਹ ਵੇਖ ਲਓ ਬੱਜਰੀ, ਆਹ ਬੱਜਰੀ ਉੱਡਣ ਡਈ ਆ। ਆਹ ਵੇਖ ਲਓ ਹਾਲਾਤ। ਇਹ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਪ੍ਸ਼ਾਸਨ ਸੁੱਤਾ ਆ। ਫੇਰ ਭਿੱਖੀਵਿੰਡ ਤੋਂ, ਪਹੂਵਿੰਡ, ਭਿੱਖਾੜਾ ਰੋਡ ਤੋਂ ਆ ਰਹੀ ਆ। ਆਹ ਵੇਖ ਲਓ, ਆਹ ਤੁਹਾਡੇ ਸਾਹਮਣੇ ਆ। ਇਹ ਕੋਲੇ ਕੋਲੇ ਉੱਡ ਕੇ ਧੂੜ ਪੈਣ ਡਈ, ਉਹਨਾਂ ਨੂੰ ਮੈਂ ਆਵਾਜ਼ ਦਿੱਤੀ, ਖਿਲਾਰਾ ਨਹੀਂ। ਆਵਾਜ਼ ਦਿੱਤੀ ਆ, ਇਹਨਾਂ ਨੇ ਖਿਲਾਰਿਆ, ਭਜਾ ਲਿਆ ਇਹਨਾਂ ਨੇ। ਚੁੱਪ ਕਰ। ਇਹਨਾਂ ਨੂੰ ਮੈਂ ਆਵਾਜ਼ ਦਿੱਤੀ ਆ, ਹੱਥ ਮਾਰਿਆ, ਪਰ ਇਹਨਾਂ ਖਿਲਾਰਿਆ ਨਹੀਂ। ਇਹ ਆਹ ਵੇਖ ਲਓ, ਇਹਨਾਂ ਨੇ ਆਹ ਧੂੜ ਉੱਡ ਰਹੀ ਆ, ਉਹਨਾਂ ਮੂੰਹ ਲੁਕਾ ਲਏ, ਉਹਨਾਂ ਨੂੰ ਪਤਾ ਵੀਡੀਓ ਬਣ ਰਹੀ ਆ। ਇਹ ਹਾਲਾਤ ਬਣੇ ਪਏ ਆ ਇੱਥੋਂ ਦੇ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਇਹਨਾਂ ਨੂੰ ਗਿੱਛਣ ਵਾਲਾ ਨਹੀਂ ਹੈਗਾ। ਇਹ ਧੱਜੀਆਂ ਉਡਾ ਰਹੇ ਆ।